ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤਰਨ ਦੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਲਓ ਜੀ, ਆਪਾਂ ਗਏ ਹੋਏ ਹਾਂ ਪਿੰਡ ਤੇ ਇਹ ਆਪਣੇ ਵੀਰੇ ਦਾ ਖੇਤ ਹੈ ਜੀ। ਆਪਾਂ ਖੇਤ ਦਿਖਾਉਣ ਲੱਗੇ ਹਾਂ ਜੀ। ਜੀਰੀ ਸੋਹਣੀ ਖੜੀ ਹੈ ਜੀ। ਤੇ ਦੇਖੋ ਜੀ, ਸੋਨੂੰ ਵੀ ਦਿਖਾ ਦਿੰਦੇ ਹਾਂ ਜੀ। ਆਪਾਂ ਇੰਜੋਏ ਕੀਤਾ ਵਧੀਆ ਤੇ ਮੋਟਰ ਤੇ ਗੇੜਾ ਮਾਰਿਆ। ਜੇਕਰ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਦੇਖੋ ਜੀ, ਆਪਾਂ ਰਾਉਂਡ ਲਵਾ ਦਿੱਤਾ ਜੀ ਖੇਤ ਦਾ ਜੀ। ਆਪਾਂ ਜਾ ਰਹੇ ਹਾਂ ਹੁਣ ਮੋਟਰ ਤੇ ਜੀ, ਨਾਲੇ ਉੱਥੇ ਬੱਚੇ ਖੇਡ ਰਹੇ ਨੇ ਜੀ। ਆਪਾਂ ਬੱਚਿਆਂ ਕੋਲੇ ਜਾ ਰਹੇ ਹਾਂ ਜੀ। ਠੰਡੀ ਠੰਡੀ ਹਵਾ ਚੱਲ ਰਹੀ ਹੈਗੀ, ਬਹੁਤ ਜੀ ਲੱਗਿਆ ਜੀ। ਦੇਖੋ ਜੀ ਜੀਰੀ। ਤੇ ਇਹ ਮੇਰਾ ਕਿਊਟ ਜਿਹਾ ਭਾਣਜਾ ਜੀ, ਬਹੁਤ ਸੋਹਣਾ ਬੋਲਦਾ ਇਹ, ਕਿਊਟ ਕਿਊਟ ਹੈ। ਦੇਖੋ ਜੀ, ਤੇ ਦੇਖੋ ਜੀ, ਇਹ ਸ਼ਰਾਰਤੀ ਬੱਚਾ ਕਿਵੇਂ ਬੈਠਾ ਹੈਗਾ।
<laughs> ਲੱਕਾ ਲਿਆ।
ਵੀਡੀਓ ਦੇਖਣ ਲਈ ਧੰਨਵਾਦ ਜੀ।
ਜਿਵੇਂ ਸੁੱਕਣ।